ਵਾਹਿਗੁਰੂ ਜੀ। ਧੰਨ ਵਾਹਿਗੁਰੂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੇ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੇ ਦਿਨ ਰਾਤੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਮਹਾਨ ਬਖਸ਼ਿਸ਼ ਕਿਰਪਾ ਦੇ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਗੁਰੂ ਪਿਆਰ ਵਾਲੇ ਹਾਜ਼ਰੀਆਂ ਭਰ ਰਹੇ ਹੋ। ਸੋ ਆਓ, ਜੋ ਸਤਿਗੁਰਾਂ ਨੇ ਇੱਕ ਹੋਰ ਰਹਿਮਤ ਸਾਡੀ ਝੋਲੀ ਪਾਈ ਹੈ। ਪਿਛਲੇ ਕਈ ਰੋਜ਼ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪਾਵਨ ਇਤਿਹਾਸ ਦੇ ਨਾਲ ਜੁੜ ਰਹੇ ਹਾਂ। ਸੋ ਅੱਜ ਵੀ ਉਸੇ ਲੜੀ ਨਾਲ ਜੁੜਨਾ ਕਰੀਏ ਜੀ। ਮਨ ਬਿਰਤੀਆਂ ਨੂੰ ਇਕਾਗਰ ਕਰਕੇ ਬੈਠਣ ਦਾ ਯਤਨ ਕਰਨਾ ਹੈ, ਤਾਂ ਜੋ ਸਤਿਗੁਰਾਂ ਦਾ ਪਾਵਨ ਇਤਿਹਾਸ ਜਿਹੜਾ ਅਸੀਂ ਇਹਨਾਂ ਕੰਨਾਂ ਦੇ ਨਾਲ ਸੁਣਨਾ ਹੈ, ਇਹ ਸਾਡੇ ਕੰਨਾਂ ਦੇ ਰਾਹੀਂ ਸਾਡੇ ਹਿਰਦੇ ਤੱਕ ਜਾਣਾ ਕਰੇ, ਇਹਦੇ ਤੋਂ ਸਾਨੂੰ ਸਿੱਖਿਆ ਮਿਲੇ ਆਪਣੇ ਜੀਵਨ ਵਿੱਚ ਕਿ ਅਸੀਂ ਕਿਸ ਤਰੀਕੇ ਦੇ ਨਾਲ ਸਤਿਗੁਰਾਂ ਤੇ ਨਿਸ਼ਚਾ ਰੱਖਣਾ ਹੈ, ਕਿਸ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਅਨੇਕਾਂ ਨੂੰ ਤਾਰਨਾ ਕੀਤਾ ਹੈ ਤੇ ਅੱਲਾ ਦੇ ਪਿਆਰਿਆਂ ਨੇ, ਰੱਬ ਦੇ ਪਿਆਰਿਆਂ ਨੇ ਕਿਸ ਤਰੀਕੇ ਦੇ ਨਾਲ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਹ ਸਾਰੇ ਵਿਸ਼ੇ ਸਾਨੂੰ ਸਿੱਖਣ ਤੋਂ ਸਿੱਖਣ ਨੂੰ ਮਿਲਦੇ ਹੈ ਇਤਿਹਾਸ ਦੇ ਵਿੱਚੋਂ। ਤਾਈਂ ਕਰਕੇ ਅਰਜ਼ ਕਰੀਦੀ ਹੈ ਕਿ ਭਾਈ ਜਦੋਂ ਵੀ ਕਿਤੇ ਇਤਿਹਾਸ ਸਰਵਣ ਕਰਨ ਨੂੰ ਮਿਲਦਾ ਹੈ, ਭਾਵੇਂ ਕੋਈ ਬੁਲਾਰਾ ਹੋਵੇ, ਕੀਰਤਨੀਆ ਸਿੰਘ ਹੋਵੇ, ਤੇ ਬੜੀ ਇਕਾਗਰਤਾ ਦੇ ਨਾਲ ਸੁਚੇਤ ਹੋ ਕਰਕੇ ਸ਼ਰਧਾ ਦੇ ਨਾਲ ਉਹਨੂੰ ਸੁਣਨਾ ਤੇ ਸਮਝਣਾ ਕਰਿਆ ਕਰੀਏ। ਸੋ ਆਓ ਆਪਾਂ ਵੀ ਲਾਹਾ ਰਲ ਮਿਲ ਕੇ ਲੈਣਾ ਕਰਦੇ ਹਾਂ। ਸਤਿਗੁਰਾਂ ਦੇ ਪਾਵਨ ਇਤਿਹਾਸ ਦੀਆਂ ਵਿਚਾਰਾਂ ਨਾਲ ਜੁੜਨ ਦੇ ਜੁੜਨ ਤੋਂ ਪਹਿਲਾਂ ਹਰ ਰੋਜ਼ ਵਾਂਗ ਗੁਰ ਫਤਿਹ ਦੀ ਸਾਂਝ ਪਾਓ ਜੀ। ਜਿਤਨੇ ਸਰੀਰ ਗੁਰੂ ਦਰਬਾਰਾਂ ਵਿੱਚ ਸਜੇ ਹੋ, ਗੱਜ ਵੱਜ ਕੇ ਸਤਿਗੁਰਾਂ ਦਾ ਬਖਸ਼ਿਆ ਹੋਇਆ ਸਿਧਾਂਤ ਦੁਹਰਾਉਣਾ ਕਰੋ। ਆਪੋ ਆਪਣੀ ਰਸਨਾ ਪਵਿੱਤਰ ਕਰਦੇ ਆ ਸਤਿਗੁਰਾਂ ਨੂੰ ਸੀਸ ਝੁਕਾਉਂਦੇ ਹੋਏ ਦੋਨੋਂ ਹੱਥ ਜੋੜ ਕਰਕੇ ਅਦਬ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਇਤਿਹਾਸ ਦੇ ਵਿੱਚੋਂ ਕੱਲ ਰੋਜ਼ ਆਪ ਜੀਆਂ ਨੇ ਸਰਵਣ ਕੀਤਾ ਸੀ।
ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੌਡੇ ਰਾਖਸ਼ ਦੇ ਪਾਸ ਕਿਸ ਤਰ੍ਹਾਂ ਬਿਧ ਬਣਾ ਕਰਕੇ ਭਾਈ ਮਰਦਾਨਾ ਜੀ ਨੂੰ ਭੇਜਣਾ ਕਰਦੇ ਨੇ ਤੇ ਭਾਈ ਮਰਦਾਨਾ ਜੀ ਨੂੰ ਉਹ ਜਿਹੜਾ ਰਾਖਸ਼ ਹੈ ਪਕੜਨਾ ਕਰਦਾ ਹੈ, ਤਲਣ ਲਈ ਲੈ ਕੇ ਜਾਂਦਾ ਹੈ। ਪਰ ਭਾਈ ਮਰਦਾਨਾ ਜੀ ਜਿਵੇਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦਾ ਨਾਮ ਆਪਣੇ ਮੁਖ ਦੇ ਉੱਤੋਂ ਉਚਾਰਨਾ ਕਰਦੇ ਨੇ, ਉਹ ਜਿਹੜਾ ਤਪਦਾ ਹੋਇਆ ਖੌਲਦਾ ਹੋਇਆ ਤੇਲ ਹੈ ਕੜਾਹੀ ਦੇ ਵਿੱਚ, ਉਸੇ ਸਮੇਂ ਉਹ ਕੜਾਹਾ ਹੈ ਜਿਹੜਾ ਠੰਡਾ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇੱਕ ਕੌਤਕ ਰਚਿਆ। ਕੌਡੇ ਨੂੰ ਚਾਨਣ ਹੁੰਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਸਾਹਮਣੇ ਆ ਜਾਂਦੇ। ਆਪ ਜੀਆਂ ਨੇ ਸਾਰਾ ਪ੍ਰਸੰਗ ਸਰਵਣ ਕੀਤਾ। ਤੇ ਹੁਣ ਜਿੱਥੇ ਵਿਚਾਰ ਛੱਡੀ ਸੀ ਕਿ ਕੌਡਾ ਰਾਖਸ਼ ਹੈ ਜਿਹੜਾ, ਇਹ ਦੱਸਣਾ ਕਰਦਾ ਵੀ ਇਹ ਜਿਹੜੀ ਰਾਖਸ਼ ਦੀ ਜੂਨੀ ਹੈ ਇਹ ਮੈਨੂੰ ਕਿਉਂ ਮਿਲੀ ਹੈ, ਕੀ ਉਹ ਕਾਰਨ ਬਣਿਆ ਜਿਸ ਕਾਰਨ ਕਰਕੇ ਮੈਂ ਇਤਨੀ ਨਖਿੱਧ ਜੂਨ ਵਿੱਚ ਆਇਆ ਹਾਂ। ਮੈਨੂੰ ਮਜਬੂਰੀ ਬਸ ਉਹ ਕਿਸੇ ਸਤਪੁਰਸ਼ ਦੇ ਬੋਲੇ ਹੋਏ ਬਚਨਾਂ ਕਰਕੇ ਕਹਿੰਦੇ ਇਹ ਸਾਰਾ ਕੁਝ ਕਰਨਾ ਪੈਂਦਾ ਸੀ। ਤੇ ਉਹ ਜਦੋਂ ਇਹ ਗੱਲਾਂ ਕਰ ਰਹੇ ਹੈ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਬੜੀ ਗੌਰ ਨਾਲ ਸੁਣਨਾ ਕਰ ਰਹੇ ਹੈ। ਤੇ ਹੁਣ ਇਹ ਕੌਡਾ ਰਾਖਸ਼ ਆਪਣੀ ਜਿਹੜੀ ਵਾਰਤਾ ਹੈ ਦੱਸਣਾ ਕਰਦਾ ਹੈ, ਕਹਿੰਦਾ ਜੀ ਮੈਂ ਪੂਰਬਲੇ ਜਨਮ ਦੇ ਵਿੱਚ ਕਿਸੇ ਰਿਸ਼ੀ ਦਾ, ਕਿਸੇ ਸਾਧੂ ਦਾ, ਕਿਸੇ ਗੁਰੂ ਦਾ ਬੜਾ ਆਲਾ ਮੁਰੀਦ ਸਾਂ। ਵਿੱਦਿਆ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਗ੍ਰਹਿਣ ਕੀਤਾ ਤੇ ਆਪਣੇ ਗੁਰੂ ਦਾ ਕਹਿੰਦੇ ਮੈਂ ਬੜਾ ਇੱਕ ਹੁਸ਼ਿਆਰ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਬੱਚਾ ਹੈ ਸਾਰੀ ਕਲਾਸ ਦੇ ਵਿੱਚੋਂ। ਕੌਡਾ ਰਾਖਸ਼ ਕਹਿੰਦਾ ਮੈਂ ਇਸ ਤਰੀਕੇ ਦੇ ਨਾਲ ਕਹਿੰਦਾ ਬੜਾ ਹੁਸ਼ਿਆਰ ਤੇ ਮੈਨੂੰ ਵਿੱਦਿਆ ਹੈ ਜਿਹੜੀ ਬੜੀ ਚੰਗੇ ਤਰੀਕੇ ਨਾਲ ਸਮਝ ਆਉਂਦੀ ਸੀ ਆਪਣੇ ਗੁਰੂ ਦੀ ਸਮਝਾਈ ਹੋਈ। ਪਰ ਕਹਿੰਦੇ ਹੌਲੀ ਹੌਲੀ ਕਰਦਿਆਂ ਕਰਦਿਆਂ ਕਹਿੰਦੇ ਉਹ ਜਿਹੜੀ ਵਿੱਦਿਆ ਮੈਨੂੰ ਆਈ ਹੈ, ਮੈਨੂੰ ਉਹਦਾ ਬੜਾ ਮਾਣ ਕਿ ਮੈਨੂੰ ਮੇਰੇ ਗੁਰੂ ਜਿਵੇਂ ਜਿਵੇਂ ਸਿਖਾਉਂਦੇ ਐ ਮੈਂ ਸਿੱਖਦਾ, ਹੋਰ ਕੋਈ ਐਸਾ ਹੈ ਨਹੀਂ ਜਿਹੜਾ ਮੇਰਾ ਮੁਕਾਬਲਾ ਕਰ ਸਕੇ। ਇੱਕ ਦਿਨ ਕਹਿੰਦੇ ਐਸਾ ਆਉਂਦਾ ਹੈ ਵੀ ਮੇਰੇ ਸਿਰ ਨੂੰ ਜਿਹੜੀ ਉਹ ਵਿੱਦਿਆ ਦੀ ਮਾਇਆ ਹੈ ਉਹ ਇਤਨੀ ਚੜ੍ਹ ਗਈ ਵੀ ਮੈਂ ਕਹਿੰਦੇ ਆਪਣੇ ਗੁਰੂ ਨੂੰ ਵੀ ਕੁਛ ਨਹੀਂ ਸੀ ਸਮਝਦਾ। ਇੱਕ ਵਾਰ ਦੀ ਗੱਲ ਹੈ, ਕਹਿੰਦੇ ਮੇਰੇ ਗੁਰੂ ਮੇਰੇ ਘਰ ਵਿੱਚ ਆਏ ਤੇ ਮੈਂ ਬੜੇ ਅਹੰਕਾਰ ਦੇ ਵਿੱਚ ਆ ਕਰਕੇ, ਮਾਣ ਦੇ ਵਿੱਚ ਆ ਕਰਕੇ ਇਦਾਂ ਬੈਠਾ ਰਿਹਾ, ਉੱਠ ਕੇ ਆਦਰ ਨਹੀਂ ਕੀਤਾ ਗੁਰੂ ਦਾ। ਕਹਿੰਦੇ ਮੇਰੇ ਗੁਰੂ ਨੇ ਆ ਕੇ ਐਸਾ ਬਚਨ ਕੀਤਾ, ਕਹਿੰਦੇ ਐ ਭਾਈ, ਕਹਿੰਦੇ ਬੜਾ ਰਾਖਸ਼ਾਂ ਵਾਲਾ ਤੇਰਾ ਜਿਹੜਾ ਮਸਤਕ ਹੈ ਹੋ ਚੁੱਕਿਆ ਹੈ, ਬੜੀ ਰਾਖਸ਼ਾਂ ਵਾਲੀ ਬੁੱਧੀ ਤੇਰੀ ਹੋ ਚੁੱਕੀ ਹੈ, ਜਿਹੜਾ ਤੈਨੂੰ ਇਤਨਾ ਅਹੰਕਾਰ ਹੋਇਆ ਹੈ, ਰਾਖਸ਼ ਵਾਂਗੂ ਕਹਿੰਦੇ ਫੁੱਲਿਆ ਫਿਰਦਾ ਹੈ। ਤੇ ਕੌਡਾ ਰਾਖਸ਼ ਕਹਿੰਦਾ ਜੀ ਮੈਨੂੰ ਉਹ ਮੇਰੇ ਗੁਰੂ ਜੀਆਂ ਦੇ ਬਚਨਾਂ ਨੇ ਆ ਜੂਨੀ ਦੇ ਵਿੱਚ ਪਾਇਆ। ਮੇਰੇ ਗੁਰੂ ਜੀ ਨੇ ਬਚਨ ਕੀਤੇ, ਜਿਸ ਕਾਰਨ ਕਰਕੇ ਕਹਿੰਦੇ ਮੈਂ ਆ ਜੂਨੀ ਦੇ ਵਿੱਚ ਆਇਆ। ਤੇ ਜਦੋਂ ਉਹਨਾਂ ਨੇ ਬਚਨ ਕੀਤੇ ਤੇ ਫਿਰ ਮੈਨੂੰ ਬੜਾ ਪਛਤਾਵਾ ਹੋਇਆ ਤੇ ਮੈਂ ਆਪਣੇ ਗੁਰੂ ਤੋਂ ਬਖਸ਼ਾਉਣਾ ਕੀਤਾ ਵੀ ਮੈਨੂੰ ਬਖਸ਼ੋ, ਮੇਰੇ ਤੋਂ ਭੁੱਲ ਹੋਈ ਹੈ, ਮੈਂ ਜੋ ਆਪ ਜੀ ਦਾ ਨਿਰਾਦਰ ਕੀਤਾ ਹੈ ਮੈਨੂੰ ਬਖਸ਼ੋ, ਤੁਹਾਡੇ ਬਚਨ ਪੂਰੇ ਹੋਵਣਗੇ, ਪਰ ਇਹ ਵੀ ਦੱਸੋ ਵੀ ਮੈਂ ਬਖਸ਼ਿਆ ਕਿਵੇਂ ਜਾਵਾਂਗਾ। ਤੇ ਕਹਿੰਦੇ ਉਹਨਾਂ ਨੇ ਆਖਿਆ ਸੀ ਵੀ ਜੇ ਤੂੰ ਬਖਸ਼ਾਉਣਾ ਚਾਹੁੰਦਾ ਹੈ ਤਾਂ ਉਹਦਾ ਹੁਣ ਇੱਕੋ ਹੀ ਹੱਲ ਹੈ ਵੀ ਤੈਨੂੰ ਮਿਲਣੀ ਤਾਂ ਹੈ ਜੂਨੀ ਹੁਣ ਰਾਖਸ਼ ਦੀ, ਪਰ ਬਖਸ਼ਿਆ ਇਸ ਤਰੀਕੇ ਦੇ ਨਾਲ ਜਾਏਗਾ ਵੀ ਜਦੋਂ ਕੋਈ ਅੱਲਾ ਦਾ ਪਿਆਰਾ, ਰੱਬ ਦਾ ਪਿਆਰਾ ਆਏਗਾ, ਜਦੋਂ ਕੋਈ ਰੱਬ ਰੂਪ ਆਏਗਾ, ਉਹ ਕਹਿੰਦੇ ਆ ਸ਼ੀਸ਼ਾ ਅਸੀਂ ਤੈਨੂੰ ਇੱਕ ਦਿੰਨੇ ਆ, ਇਹ ਆਪਣੇ ਪਾਸ ਰੱਖੀ, ਇਸ ਸ਼ੀਸ਼ੇ ਦੇ ਵਿੱਚ ਉਹਦਾ ਅਕਸ਼ ਵੇਖਿਆ ਕਰੀਂ, ਉਹਦਾ ਚਿਹਰਾ ਵੇਖਣਾ ਕਰਿਆ ਕਰੀਂ, ਜੇ ਕਹਿੰਦੇ ਉਹਦਾ ਸਾਵਾਂ ਚਿਹਰਾ ਤੈਨੂੰ ਦਿਸੇਗਾ ਤਾਂ ਤੂੰ ਕਹਿੰਦੇ ਬਖਸ਼ਿਆ ਜਾ ਸਕਦਾ ਹੈ। ਤੇ ਪਾਤਸ਼ਾਹ ਜੀ ਕੌਡਾ ਰਾਖਸ਼ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਹੈ, ਕਹਿੰਦਾ ਮੈਂ ਤਾਂ ਹੀ ਉਹ ਜਿਹੜਾ ਸ਼ੀਸ਼ਾ ਸੀ ਉਹ ਲਿਆ ਕਰਕੇ ਆਪ ਜੀ ਦਾ ਚਿਹਰਾ ਉਹਦੇ ਵਿੱਚ ਵੇਖਣਾ ਕੀਤਾ। ਤੇ ਕਹਿੰਦੇ ਜਦੋਂ ਮੈਂ ਆਪ ਜੀ ਦਾ ਚਿਹਰਾ ਵੇਖਿਆ ਹੈ ਤੇ ਉਸੇ ਤਰੀਕੇ ਦੇ ਨਾਲ ਸਾਵਾਂ ਚਿਹਰਾ ਆਪ ਜੀ ਦਾ ਦਿਸਿਆ, ਜਿਸ ਕਾਰਨ ਕਰਕੇ ਮੈਨੂੰ ਇਹ ਚਾਨਣ ਹੋਇਆ ਹੈ ਵੀ ਆਪ ਜੀ ਉਹੋ ਹੀ ਸਤਪੁਰਸ਼ ਹੋ, ਅੱਲਾ ਆਪ ਕਿਰਪਾ ਮੇਰੇ ਤੇ ਕੀਤੀ ਹੈ, ਮੈਨੂੰ ਬਖਸ਼ਿਆ ਹੈ, ਬੜੀ ਰੱਬ ਜੀ ਦੀ ਕਿਰਪਾ ਹੋਈ ਹੈ, ਹੁਣ ਕਹਿੰਦਾ ਮੈਂ ਬਖਸ਼ਿਆ ਜਾਵਾਂਗਾ। ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਇਹ ਸਾਰਾ ਕੌਤਕ ਵੇਖਣਾ ਕੀਤਾ ਤੇ ਇੱਥੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁਣ ਕੌਡੇ ਰਾਖਸ਼ ਦਾ ਉਧਾਰ ਕਰਕੇ ਅੱਗੇ ਚਾਲਾ ਪਾ ਦਿੰਦੇ ਹਨ, ਅੱਗੇ ਚਾਲਾ ਪਾ ਦਿੰਦੇ ਐ। ਸੋ ਹੁਣ ਬੜਾ ਸਮਾਂ ਹੋ ਗਿਆ, ਚੱਲਦੇ ਜਾ ਰਹੇ ਐ ਜੰਗਲਾਂ ਦੇ ਵਿੱਚੋਂ। ਇਤਿਹਾਸ ਲਿਖਦਾ, ਕਹਿੰਦੇ ਕਈ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਚੱਲਦੇ ਰਹੇ। ਪੌਣਹਾਰੀ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਸਤ ਕਰਤਾਰ ਸਤ ਕਰਤਾਰ ਐਦਾਂ ਜਾਪ ਕਰਦੇ ਕਰਦੇ ਕਹਿੰਦੇ ਚੱਲੇ ਜਾ ਰਹੇ ਐ। ਕਾਫੀ ਦਿਨ ਬੀਤ ਗਏ। ਭਾਈ ਮਰਦਾਨਾ ਜੀ ਤੁਰਦੇ ਤੁਰਦੇ ਨਿਢਾਲ ਹੋ ਗਏ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਹੁਣ ਨਹੀਂ ਤੁਰਿਆ ਜਾਂਦਾ, ਕਿੰਨੇ ਦਿਨ ਹੋ ਗਏ ਐ, ਨਾ ਕੋਈ ਭੁੱਖ ਨਾ ਕੋਈ ਪਿਆਸ ਦਾ ਆਪ ਜੀ ਨੂੰ ਫਿਕਰ ਹੈ, ਪਰ ਕਹਿੰਦੇ ਸਾਡੇ ਤੋਂ ਨਹੀਂ ਰਹਿ ਹੁੰਦਾ। ਹੁਣ ਕਹਿੰਦੇ ਬੜਾ ਨਿਢਾਲ ਸਰੀਰ ਹੋ ਗਿਆ, ਹੁਣ ਨਹੀਂ ਤੁਰਿਆ ਜਾਂਦਾ, ਐਦਾਂ ਲੱਗਦਾ ਵੀ ਹੁਣ ਬਸ ਗਸ਼ ਪੈ ਕੇ ਕਿਤੇ ਹੁਣੇ ਹੀ ਨਾ ਮੈਂ ਮਰ ਜਾਵਾਂ, ਹੁਣੇ ਹੀ ਨਾ ਮੈਂ ਕਿਤੇ ਸਰੀਰ ਛੱਡ ਦੇਵਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਆਖਣਾ ਕੀਤਾ, ਮਰਦਾਨੇ ਆ ਘਬਰਾ ਨਾ, ਫਿਕਰ ਨਾ ਕਰ, ਤੈਨੂੰ ਐਦਾਂ ਮਰਨ ਨਹੀਂ ਦਿੰਦੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਰਨ ਨਹੀਂ ਦਿੰਦੇ ਕਹਿੰਦੇ ਤੈਨੂੰ, ਫਿਕਰ ਨਾ ਕਰ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਭਾਈ ਮਰਦਾਨਾ ਨੂੰ ਆਖਿਆ, ਕਹਿੰਦੇ ਓ ਵੇਖ ਸਾਹਮਣੇ ਤਿੰਨ ਕੋਹਾਂ ਤੇ ਨਗਰ ਆਉਣਾ ਹੈ, ਤਿੰਨ ਕੋਹ ਰਹਿ ਗਏ, ਕਹਿੰਦੇ ਤੁਰ ਲੈ ਹਿੰਮਤ ਕਰਕੇ। ਏਦਾਂ ਗੱਲਾਂ ਕਰਦਿਆਂ ਕਰਦਿਆਂ ਕਹਿੰਦੇ ਉਹ ਪੈਂਡਾ ਹੈ ਜਿਹੜਾ ਤਿੰਨ ਕੋਹ ਦਾ ਸਮਾਪਤ ਹੁੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇੜੇ ਆ ਕੇ ਬਿਲਕੁਲ ਨਗਰ ਦੇ ਬਾਹਰਲੇ ਪਾਸੇ ਬਹਿ ਜਾਂਦੇ ਆ। ਹੁਣ ਆਪ ਜੀਆਂ ਨੇ ਕਈ ਵਾਰ ਸਰਵਣ ਕੀਤਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਨਗਰ ਦੇ ਅੰਦਰ ਪਹਿਲਾਂ ਨਹੀਂ ਸੀ ਜਾਂਦੇ, ਬਾਹਰਲੇ ਪਾਸੇ ਡੇਰਾ ਲਾ ਕੇ ਬਹਿ ਜਾਣਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਲੈ ਮਰਦਾਨੇ ਆ, ਨਗਰ ਦੇ ਨਜ਼ਦੀਕ ਆਏ ਆ। ਤੇ ਮਰਦਾਨਾ ਜੀ ਪੁੱਛਣਾ ਕਰਦੇ ਆ, ਕੀ ਨਾਂ ਹੈ ਸਤਿਗੁਰੂ ਇਸ ਨਗਰ ਦਾ? ਸਤਿਗੁਰਾਂ ਨੇ ਦੱਸਣਾ ਕੀਤਾ, ਇਸ ਨਗਰ ਦਾ ਨਾਂ ਹੈ ਵਿਸ਼ੰਭਰਪੁਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਖਣਾ ਕੀਤਾ, ਕਹਿੰਦੇ ਮਰਦਾਨਿਆ ਆਨਾ ਸੇ ਭੁੱਖ ਲੱਗੀ ਹੈ, ਜਾਂ ਨਗਰ ਦੇ ਵਿੱਚ ਜਾ ਕੇ ਜੋ ਤੇਰਾ ਜੀ ਕਰਦਾ ਛਕ ਲੈ ਜਾ ਕੇ। ਭਾਈ ਮਰਦਾਨਾ ਜੀ ਨੇ ਆਖਣਾ ਕੀਤਾ, ਸਤਿਗੁਰੂ ਛਕਣਾ ਕਾਹਦਾ ਹੈ, ਮਾਇਆ ਕੋਈ ਦਮੜੀ ਪੱਲੇ ਤਾਂ ਨਹੀਂ, ਕੋਈ ਪੈਸਾ ਟਕਾ ਕੁਛ ਵੀ ਪੱਲੇ ਨਹੀਂ, ਖਾਣਾ ਕਾਹਦੇ ਨਾਲ ਹੈ? ਇੱਥੇ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਮਿੱਟੀ ਦੇ ਵਿੱਚ, ਧਰਤੀ ਦੇ ਵਿੱਚ ਜੋੜਾ ਉਤਾਰ ਕਰਕੇ ਕਹਿੰਦੇ ਆਪਣੇ ਪੈਰ ਦੇ ਅੰਗੂਠੇ ਦੇ ਨਾਲ ਮਿੱਟੀ ਨੂੰ ਫਰੋਲਣਾ ਕੀਤਾ, ਮਿੱਟੀ ਦੇ ਵਿੱਚੋਂ ਕਹਿੰਦੇ ਇੱਕ ਲਾਲ ਨਿਕਲ ਆਉਂਦਾ ਹੈ। ਉਹ ਲਾਲ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਕਹਿੰਦੇ ਲੈ ਮਰਦਾਨਿਆ ਆ ਲਾਲ ਚੁੱਕ ਲੈ, ਇਹਨੂੰ ਲੈ ਕੇ ਜਾ, ਇਹਦਾ ਮੁੱਲ ਪਾ ਲਈ, ਇਹਨੂੰ ਵੇਚ ਕੇ ਕਹਿੰਦੇ ਜਿਹੜੀ ਤੇਰੀ ਭੁੱਖ ਹੋਏਗੀ ਉਹਨੂੰ ਮਿਟਾ ਲਵੀਂ, ਜੋ ਤੈਨੂੰ ਤੇਰਾ ਜੀ ਕਰੇਗਾ ਉਹ ਪਦਾਰਥ ਛਕਣਾ ਕਰੀਂ, ਫਲ ਲੈ ਕਰਕੇ ਮਿੱਠੇ ਮੇਵੇ ਲੈ ਕਰਕੇ। ਭਾਈ ਮਰਦਾਨਾ ਜੀ ਆਖਣ ਲੱਗੇ, ਇਹ ਪੱਥਰ ਕਿਸ ਕੰਮ ਦਾ ਹੈ, ਇਹਨੂੰ ਕੌਣ ਲਵੇਗਾ? ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਇੱਕ ਵਾਰ ਚੁੱਕ ਤਾਂ ਸਹੀ, ਲੈ ਕੇ ਤਾਂ ਜਾ। ਸਤ ਵਚਨ ਆ ਕਰਕੇ ਭਾਈ ਮਰਦਾਨਾ ਜੀ ਉਸ ਲਾਲ ਨੂੰ ਚੁੱਕਣਾ ਕਰਦੇ ਐ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਬਾਹਰਲੇ ਪਾਸੇ ਬੈਠੇ ਆ ਡੇਰਾ ਲਾ ਕੇ, ਤੇ ਭਾਈ ਮਰਦਾਨਾ ਜੀ ਚੱਲ ਪੈਂਦੇ ਆ ਉਸ ਲਾਲ ਨੂੰ ਲੈ ਕਰਕੇ। ਗਏ ਨਗਰ ਦੇ ਵਿੱਚ ਜਾ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਅਨੁਸਾਰ ਉਹਨਾਂ ਨੇ ਆਖਿਆ ਸੀ ਵੀ ਜਾ ਕਿਸੇ ਜੌਹਰੀ ਨੂੰ ਵਿਖਾਈ, ਕਿਸੇ ਪਾਰਖੂ ਨੂੰ ਵਿਖਾਈ, ਚੰਗਾ ਮੁੱਲ ਮਿਲੇਗਾ ਤੈਨੂੰ। ਹੁਣ ਭਾਈ ਮਰਦਾਨਾ ਜੀ ਬਾਜ਼ਾਰ ਦੇ ਵਿੱਚ ਗਏ, ਜਾ ਕਰਕੇ ਇੱਕ ਜੋ ਜੌਹਰੀ ਦੇ ਪਾਸ ਪਹੁੰਚਦੇ ਐ। ਉਹ ਜਦੋਂ ਪਹੁੰਚੇ ਉਹਨੇ ਉਹਨੂੰ ਦਿਖਾਇਆ, ਕਹਿੰਦੇ ਆ ਵੇਖੋ ਜੀ, ਆ ਲਾਲ ਮੈਂ ਲੈ ਕੇ ਆਇਆ, ਆ ਇੱਕ ਮੈਂ ਕੀਮਤੀ ਪੱਥਰ ਤੁਹਾਡੇ ਕੋਲ ਲੈ ਕੇ ਆਇਆ, ਇਹ ਦੱਸੋ ਇਹਦੀ ਕੀਮਤ ਕੀ ਹੈ, ਇਹ ਮੈਂ ਵੇਚਣਾ ਹੈ, ਇਹਦਾ ਮੁੱਲ ਪਾਓ। ਤੇ ਉਹ ਜੌਹਰੀ ਕਹਿੰਦੇ ਜਿਹੜਾ ਮਿਲਿਆ ਪਹਿਲਾ, ਉਹਨੇ ਉਸ ਲਾਲ ਦਾ ਮੁੱਲ ਪਾਇਆ ਤਿੰਨ ਪੈਸੇ, ਜੋ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਤਿੰਨ ਪੈਸੇ ਮੁੱਲ ਪਾਇਆ। ਤੇ ਹੁਣ ਭਾਈ ਮਰਦਾਨਾ ਜੀ ਆਖਣ ਲੱਗੇ, ਕਹਿੰਦੇ ਗੁਰੂ ਸਾਹਿਬ ਤਾਂ ਕਹਿੰਦੇ ਸੀ ਬੜਾ ਕੀਮਤੀ ਹੈ, ਪਰ ਇਹ ਤਾਂ ਤਿੰਨ ਪੈਸੇ ਮੁੱਲ ਨੇ, ਮੁੱਲ ਪਾ ਰਹੇ ਹੈ। ਤਾਂ ਕਹਿੰਦੇ ਇੱਥੇ ਭਾਈ ਮਰਦਾਨਾ ਜੀ ਨੇ ਆਖਣਾ ਕੀਤਾ, ਕਹਿੰਦੇ ਲਿਆਓ ਇਹ ਲਾਲ ਵਾਪਸ ਦਿਓ, ਮੈਂ ਜਿਹੜਾ ਇਹਦਾ ਖਾਵੰਦ ਹੈ, ਜਿਹੜਾ ਇਹਦਾ ਮਾਲਕ ਹੈ, ਉਹਨੂੰ ਪੁੱਛ ਕੇ ਆਉਣਾ ਵੀ ਤਿੰਨ ਪੈਸੇ ਇਹਦਾ ਮੁੱਲ ਹੈ। ਜੌਹਰੀ ਨੇ ਪਾਇਆ ਵੀ ਜੇ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਮੈਂ ਵੇਚ ਦੇਣਾ। ਉਹ ਕਹਿੰਦਾ ਭਾਈ ਲੈ ਜਾ। ਭਾਈ ਮਰਦਾਨਾ ਜੀ ਉਸ ਜੌਹਰੀ ਦੇ ਪਾਸੋਂ ਉਹ ਜਿਹੜਾ ਲਾਲ ਹੈ ਵਾਪਸ ਲੈ ਕਰਕੇ ਸਤਿਗੁਰਾਂ ਦੇ ਪਾਸ ਆਉਂਦੇ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਆਖਣਾ ਕੀਤਾ, ਕਹਿੰਦੇ ਸਤਿਗੁਰੂ ਜੀ ਕਹਿੰਦੇ ਆ ਤਿੰਨ ਪੈਸੇ ਮੁੱਲ ਪਾਉਂਦਾ ਹੈ ਇੱਕ ਜੌਹਰੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣਾ ਕਰਦੇ, ਕਹਿੰਦੇ ਨਹੀਂ ਮਰਦਾਨਿਆ, ਇਹ ਬੜਾ ਕੀਮਤੀ ਹੈ, ਏਦਾਂ ਕਰ ਲੈ ਤੈਨੂੰ ਨਾਂ ਦੱਸ ਕੇ ਤੋਰਦੇ ਹਾਂ, ਇਸ ਨਗਰ ਦੇ ਵਿੱਚ ਇੱਕ ਸਾਲਸ ਰਾਏ ਜੌਹਰੀ ਨਾਂ ਦਾ ਜੌਹਰੀ ਰਹਿੰਦਾ ਹੈ, ਉਹਦੇ ਪਾਸ ਜਾਈਂ, ਉਹ ਬੜਾ ਚੰਗਾ ਜੌਹਰੀ ਹੈ, ਪਾਰਖੂ ਹੈ, ਉਹਦੇ ਪਾਸ ਜਾਵੇਂਗਾ ਸਹੀ ਮੁੱਲ ਪਏਗਾ। ਭਾਈ ਮਰਦਾਨਾ ਜੀ ਸਤ ਬਚਨ ਆਖ ਕਰਕੇ ਫਿਰ ਜਾਂਦੇ ਐ।
ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਜਿਵੇਂ ਕੀਤੇ ਸੀ, ਭਾਈ ਮਰਦਾਨਾ ਜੀ ਨੇ ਪੁੱਛ ਕੇ ਕਿਸੇ ਤੋਂ ਪੁੱਛਿਆ ਵੀ ਸਾਲਸਰਾਏ ਜੌਹਰੀ ਦਾ ਘਰ ਜੋ ਜੋ ਹੈ ਕਿੱਥੇ ਹੈ, ਤੇ ਉਹ ਕਹਿੰਦੇ ਪੁੱਛ ਕੇ ਜਾਂਦਾ ਹੈ। ਭਾਈ ਮਰਦਾਨਾ ਜੀ ਪੁੱਛ ਕੇ ਚਲੇ ਜਾਂਦੇ ਨੇ। ਪਹੁੰਚੇ ਜਦੋਂ ਜਾ ਘਰ, ਦਰਵਾਜ਼ਾ ਖੜਕਾਇਆ, ਨੌਕਰ ਜਿਹੜਾ ਸੀ ਸਾਲਸਰਾਏ ਜੌਹਰੀ ਦਾ ਬਾਹਰ ਆਉਂਦਾ ਹੈ, ਆ ਕਰਕੇ ਆਖਣਾ ਕੀਤਾ, ਕਹਿੰਦੇ ਹਾਂਜੀ ਦੱਸੋ ਕੌਣ ਹੋ ਤੁਸੀਂ? ਭਾਈ ਮਰਦਾਨਾ ਜੀ ਨੇ ਆਖਣਾ ਕੀਤਾ, ਕਹਿੰਦੇ ਮੇਰਾ ਨਾਮ ਮਰਦਾਨਾ ਹੈ, ਪੰਜਾਬ ਦੀ ਧਰਤੀ ਤੋਂ ਮੈਂ ਆਇਆ ਹਾਂ। ਕਹਿੰਦੇ ਇੱਕ ਸੌਦਾ ਕਰਨ ਲਈ ਆਇਆ। ਕਹਿੰਦੇ ਜੌਹਰੀ ਸਾਹਿਬ ਕਿੱਥੇ ਨੇ? ਉਹ ਜਿਹੜਾ ਨੌਕਰ ਹੈ ਜਾਂਦਾ ਹੈ ਸਾਲਸਰਾਏ ਜੌਹਰੀ ਨੂੰ ਆਖਣਾ ਕਰਦਾ ਹੈ ਵੀ ਕੋਈ ਮਰਦਾਨੇ ਨਾਂ ਦਾ ਇੱਕ ਸਾਧੂ ਦੇ ਪਹਿਰਾਵੇ ਦਾ ਵਿਅਕਤੀ ਹੈ ਜਿਹੜਾ ਆਖਣਾ ਕਰਦਾ ਹੈ ਵੀ ਮੈਂ ਸੌਦਾ ਕਰਨ ਆਇਆ। ਤੇ ਸਾਲਸਰਾਏ ਜੌਹਰੀ ਹੈ ਜਿਹੜਾ, ਕਹਿੰਦੇ ਜੋ ਵੀ ਆਇਆ ਲੈ ਕੇ ਆਓ ਅੰਦਰ। ਭਾਈ ਮਰਦਾਨਾ ਜੀ ਅੰਦਰ ਗਏ, ਜਾ ਕਰਕੇ ਸਤ ਕਰਤਾਰ ਕੀਤਾ। ਇਹ ਸਾਲਸਰਾਏ ਜੌਹਰੀ ਸੀ ਨਾ ਜਿਹੜਾ, ਇਹ ਇਹ ਬੜੇ ਚੰਗੇ ਸੁਭਾਅ ਦਾ ਸੀ ਪਿਆਰਿਓ, ਧਰਮੀ ਸੀ, ਬੰਦਗੀ ਵਾਲਾ ਸੀ, ਬੰਦਗੀ ਵਾਲੀ ਰੂਹ ਸੀ। ਐਵੇਂ ਤਾਂ ਹੀ ਨਹੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਤਨੀ ਦੂਰੋਂ ਚੱਲ ਕੇ ਆਏ। ਪੂਰਬਲੇ ਕਰਮ ਹੁੰਦੇ ਸੀ ਜਿਨ੍ਹਾਂ ਦੇ, ਉਹਨਾਂ ਨਾਲ ਪ੍ਰੇਮ ਕਰਦੇ ਸੀ। ਤੇ ਹੁਣ ਇਹ ਜਿਹੜਾ ਸਾਲਸਰਾਏ ਜੌਹਰੀ ਹੈ, ਇਹ ਕਹਿੰਦੇ ਉਸ ਉਹ ਭਾਈ ਮਰਦਾਨਾ ਜੀ ਨੇ ਕਹਿੰਦੇ ਸਾਲਸਰਾਏ ਜੌਹਰੀ ਨੂੰ ਨਾ ਉਹ ਜਿਹੜਾ ਲਾਲ ਸੀ ਵਿਖਾਉਣਾ ਕੀਤਾ। ਕਹਿੰਦੇ ਕੀ ਸੌਦਾ ਕਰਨ ਆਏ ਹੋ? ਉਹ ਕਹਿੰਦੇ ਜੀ ਆਹ ਲਾਲ ਮੈਂ ਲੈ ਕੇ ਆਇਆ, ਆ ਇੱਕ ਮੈਂ ਕੀਮਤੀ ਪੱਥਰ ਲੈ ਕੇ ਆਇਆ ਤੁਹਾਡੇ ਕੋਲ, ਇਹ ਵੇਖੋ। ਕਹਿੰਦੇ ਇਹਦਾ ਮੁੱਲ ਪਾਓ, ਕਿੰਨਾ ਪਾਓਗੇ? ਸਾਲਸਰਾਏ ਜੌਹਰੀ ਨੇ ਕਹਿੰਦੇ ਜਿਵੇਂ ਹੀ ਉਹ ਤੱਕਿਆ ਨਾ ਉਸ ਲਾਲ ਨੂੰ, ਤੇ ਕਹਿੰਦੇ ਸਾਲਸਰਾਏ ਜੌਹਰੀ ਨੇ ਤੁਰੰਤ ਭਾਈ ਮਰਦਾਨਾ ਜੀ ਦੇ ਹੱਥ ਦੇ ਵਿੱਚ ਵਾਪਸ ਦਿੱਤਾ। ਤੇ ਕਹਿੰਦੇ ਖੜੇ ਹੋ ਕਰਕੇ ਉਸੇ ਸਮੇਂ ਉਸ ਲਾਲ ਨੂੰ ਕਹਿੰਦੇ ਝੁਕ ਕੇ ਸਲਾਮ ਕੀਤੀ ਸਾਲਸਰਾਏ ਜੌਹਰੀ ਨੇ। ਗੱਜ ਕੇ ਆਖੋ ਸਤਨਾਮ। ਸਲਾਮ ਕੀਤੀ ਉਸ ਜੌਹਰੀ ਨੇ। ਭੱਜ ਕੇ ਜਾ ਕੇ ਸੌ ਰੁਪਈਆ ਲੈ ਕੇ ਆਇਆ, ਉਹ ਭਾਈ ਮਰਦਾਨਾ ਜੀ ਦੇ ਹਥੇਲੀ ਤੇ ਰੱਖ ਕੇ ਦੁਬਾਰਾ ਫਿਰ ਨਮਸਕਾਰ ਕੀਤੀ। ਭਾਈ ਮਰਦਾਨਾ ਜੀ ਵੇਖ ਰਹੇ ਆ, ਬੜੇ ਹੈਰਾਨ ਹੋਏ। ਤੇ ਹੁਣ ਉਹ ਲਾਲ ਵੀ ਵਾਪਸ ਮਿਲ ਗਿਆ ਤੇ ਸੌ ਰੁਪਈਆ ਵੀ ਮਿਲ ਗਿਆ। ਭਾਈ ਮਰਦਾਨਾ ਜੀ ਭਾਈ ਮਰਦਾਨਾ ਜੀ ਵਾਪਸ ਆਏ। ਆ ਕਰਕੇ ਸਤਿਗੁਰਾਂ ਪਾਸ ਜਦੋਂ ਬੈਠੇ,
ਹੁਣ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਆਖਣਾ ਕੀਤਾ, ਕਹਿੰਦੇ ਮਰਦਾਨਿਆਂ ਸਮਾਂ ਬੜਾ ਲਾਇਆ, ਉਹ ਕਹਿੰਦਾ ਸਤਿਗੁਰੂ ਇੱਕ ਮਿਲਿਆ ਸੀ ਭੋਲਾ ਬੰਦਾ, ਉਹ ਕਹਿੰਦੇ ਆਹ ਵੇਖੋ ਆ ਆ ਮੈਨੂੰ ਕਹਿੰਦੇ ਲਾਲ ਵੀ ਵਾਪਸ ਕਰ ਦਿੱਤਾ ਹੈ ਉਹਨੇ, ਪਰ ਕਹਿੰਦਾ ਕੈਸਾ ਵੇਖੋ ਭੋਲਾ ਬੰਦਾ ਸੀ, ਨਾਲੇ ਤਾਂ ਕਹਿੰਦਾ ਮੇਰੀ ਚੀਜ਼ ਵੀ ਵਾਪਸ ਦੇਤੀ, ਨਾਲੇ ਪੈਸੇ ਵੀ ਦੇਤੇ। ਤੇ ਪੈਸੇ ਵੀ ਵੇਖੋ ਪਹਿਲੇ ਨੇ ਤਿੰਨ ਪੈਸੇ ਪਾਇਆ ਸੀ ਮੁੱਲ, ਤੇ ਇਹਨੇ ਕਹਿੰਦੇ ਸੌ ਰੁਪਈਆ ਦਿੱਤਾ ਹੈ। ਤੇ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਸਮਝ ਗਏ ਵੀ ਪਾਰਖੂ ਹੈ। ਕਹਿੰਦੇ ਮਰਦਾਨਿਆ, ਜਦੋਂ ਉਹਨੇ ਚੀਜ਼ ਨਹੀਂ ਲਈ ਫਿਰ ਤੂੰ ਪੈਸੇ ਕਾਹਤੋਂ ਲੈ ਕੇ ਆਇਆ? ਸਤਿਗੁਰਾਂ ਨੇ ਖੇਡ ਰਚਣੀ ਸੀ। ਹੁਣ ਕਹਿੰਦੇ ਭਾਈ ਮਰਦਾਨਾ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਵੱਲ ਵੇਂਹਦਾ ਹੈ। ਸਤਿਗੁਰੂ ਆਂਦੇ ਨੇ ਵੀ ਜਾ ਜਾ ਕੇ ਉਹਨੂੰ ਮੋੜਿਆ। ਕਹਿੰਦੇ ਇਹ ਆਪਣੇ ਕਿਹੜੇ ਕੰਮ ਦੇ ਨੇ, ਜਦੋਂ ਅਗਲੇ ਨੇ ਚੀਜ਼ ਨਹੀਂ ਲਈ ਫਿਰ ਪੈਸੇ ਕਾਹਦੇ? ਪੁੱਛ ਕੇ ਆ ਵੀ ਇਹ ਕਿਉਂ ਦਿੱਤੇ ਐ। ਭਾਈ ਮਰਦਾਨਾ ਜੀ ਫੇਰ ਜਾਂਦੇ ਐ। ਹੁਣ ਇੱਕ ਦਾ ਭੁੱਖ ਦਾ ਸਤਾਇਆ ਤੇ ਫਿਰ ਗੇੜੇ ਤੇ ਗੇੜਾ, ਤੇ ਭਾਈ ਮਰਦਾਨਾ ਜੀ ਨਾਲੇ ਸੋਚਦੇ ਜਾਂਦੇ ਆ ਵੀ ਬੁਰੀ ਹਾਲਤ ਕੀਤੀ ਪਈ ਹੈ ਮੇਰੀ। ਤੇ ਹੁਣ ਕਹਿੰਦੇ ਫਿਰ ਗਿਆ ਜਾ ਕੇ ਸਾਲਸ ਰਾਏ ਜੌਹਰੀ ਨੂੰ ਪੁੱਛਣਾ ਕੀਤਾ, ਕਹਿੰਦੇ ਜੀ ਆਹ ਪੈਸੇ ਕਾਹਤੋਂ ਦਿੱਤੇ ਆ ਤੁਸੀਂ, ਜਦੋਂ ਤੁਸੀਂ ਲਾਲ ਹੀ ਨਹੀਂ ਖਰੀਦਿਆ ਫਿਰ ਪੈਸੇ ਦੇਣ ਦਾ ਕੀ ਮਤਲਬ? ਸਾਲਸ ਰਾਏ ਜੌਹਰੀ ਉੱਥੇ ਆਖਣਾ ਕਰਦਾ, ਕਹਿੰਦੇ ਰੱਬ ਦੇ ਪਿਆਰਿਆ, ਇਸ ਲਾਲ ਦੀ ਕੀਮਤ ਮੈਂ ਕੀ ਦੁਨੀਆ ਦਾ ਕੋਈ ਜੌਹਰੀ ਨਹੀਂ ਦੇ ਸਕਦਾ। ਆ ਜਿਹੜਾ ਸੌ ਰੁਪਈਆ ਇਹ ਧੰਨਵਾਦ ਦੀ ਭੇਟਾ ਹੈ, ਦਰਸ਼ਨੀ ਭੇਟਾ ਹੈ। ਕਹਿੰਦੇ ਇਹ ਕਹਿੰਦੇ ਵਾਪਸ ਨਹੀਂ ਲਈ ਜਾਂਦੀ ਹੁੰਦੀ। ਹੁਣ ਆਹ ਦਰਸ਼ਨੀ ਭੇਟਾ ਆਪਾਂ ਇੱਥੇ ਰੱਖਦੇ ਆਂ, ਵਾਪਸ ਚੁੱਕੀ ਨਹੀਂ ਜਾਂਦੀ। ਤੇ ਉਹ ਕਹਿੰਦੇ ਇਹ ਵਾਪਸ ਵੀ ਨਹੀਂ ਲਈ ਜਾਂਦੀ। ਭਾਈ ਮਰਦਾਨਾ ਜੀ ਫਿਰ ਚਲੇ ਗਏ, ਗੁਰੂ ਸਾਹਿਬ ਜੀਆਂ ਪਾਸ ਗਏ, ਜਾ ਕੇ ਕਥਨ ਕੀਤਾ। ਕਹਿੰਦੇ ਸਤਿਗੁਰੂ ਇਹ ਕਹਿੰਦਾ ਵੀ ਦਰਸ਼ਨੀ ਭੇਟਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਫਿਰ ਕਹਿੰਦੇ ਆ, ਕਹਿੰਦੇ ਮਰਦਾਨੇ ਆ ਇਹ ਨਹੀਂ, ਏਦਾਂ ਨਹੀਂ, ਕਹਿੰਦੇ ਜਾ ਕੇ ਵਾਪਸ ਕਰਕੇ ਆ। ਫਿਰ ਜਾਂਦਾ ਹੈ ਭਾਈ ਮਰਦਾਨਾ, ਜਾ ਕਰਕੇ ਆਖਣਾ ਕੀਤਾ, ਕਹਿੰਦੇ ਇਹ ਤੁਸੀਂ ਇਹ ਵਾਪਸ ਲਓ, ਇਹ ਜਿਹੜਾ ਲਾਲ ਦਾ ਖਾਵੰਦ ਹੈ, ਮਾਲਕ ਹੈ, ਉਹ ਕਹਿੰਦਾ ਇਸ ਤਰੀਕੇ ਨਾਲ ਪੈਸੇ ਅਸੀਂ ਨਹੀਂ ਲੈਣੇ, ਜਾਂ ਤਾਂ ਤੁਸੀਂ ਲਾਲ ਰੱਖ ਲਓ ਜਾਂ ਪੈਸੇ ਦੇ ਰੱਖ ਲਓ ਆਪਣੇ, ਇੱਕ ਕੰਮ ਕਰੋ। ਉਹ ਕਹਿੰਦਾ ਨਹੀਂ, ਮੈਂ ਧਰਮ ਕਮਾਇਆ ਆਪਣਾ, ਇਸ ਲਾਲ ਦੀ ਦਰਸ਼ਨੀ ਭੇਟਾ ਦੇ ਕਰਕੇ ਮੈਂ ਆਪਣਾ ਧਰਮ ਕਮਾਇਆ। ਕਹਿੰਦੇ ਜੇ ਮੈਂ ਇਹ ਪੈਸੇ ਵਾਪਸ ਲੈ ਲਏ ਮੈਂ ਆਪਣਾ ਧਰਮ ਹਾਰ ਜਾਣਾ। ਤੇ ਕਹਿੰਦੇ ਮੈਂ ਧਰਮ ਥੋੜੀ ਹਾਰਾਂਗਾ। ਨਹੀਂ ਭਾਈ, ਕਹਿੰਦੇ ਇਹ ਮੈਂ ਵਾਪਸ ਨਹੀਂ ਲੈ ਸਕਦਾ, ਇਹ ਤੁਸੀਂ ਲੈ ਜਾਓ, ਇਹ ਲਾਲ ਵੀ ਤੁਹਾਡਾ, ਇਹ ਪੈਸੇ ਵੀ ਤੁਹਾਡੇ ਨੇ। ਹੁਣ ਕਹਿੰਦੇ ਭਾਈ ਮਰਦਾਨਾ ਫਿਰ ਜਾਂਦਾ ਹੈ ਗੁਰੂ ਸਾਹਿਬ ਜੀਆਂ ਪਾਸ, ਥੱਕਿਆ ਟੁੱਟਿਆ, ਭੁੱਖ ਦਾ ਮਾਰਿਆ। ਅੱਗੇ ਕਿਸ ਤਰੀਕੇ ਦੇ ਨਾਲ ਫਿਰ ਸਤਿਗੁਰਾਂ ਨਾਲ ਵਿਚਾਰਾਂ ਹੁੰਦੀਆਂ ਨੇ। ਸਾਲਸ ਰਾਏ ਜੌਹਰੀ ਕਿਸ ਤਰੀਕੇ ਨਾਲ ਫਿਰ ਸਤਿਗੁਰਾਂ ਨੂੰ ਆ ਕਰਕੇ ਮਿਲਣਾ ਕਰਦਾ ਹੈ, ਇਹ ਸਾਰਾ ਪ੍ਰਸੰਗ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਧੰਨਵਾਦ ਹੈ ਸੰਗਤਾਂ ਦਾ। ਸੋ ਇਸੇ ਤਰੀਕੇ ਦੇ ਨਾਲ ਭਾਈ ਵੱਧ ਚੜ੍ਹ ਕੇ ਸੰਗਤਾਂ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਇਤਿਹਾਸ ਨਾਲ ਜੁੜਨਾ ਕਰੋ। ਵੱਧ ਚੜ੍ਹ ਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਸਤਿਗੁਰਾਂ ਦੀ ਮਹਿਮਾ ਨੂੰ ਗਾਉਣਾ ਤੇ ਸੁਣਨਾ ਕਰੀਏ। ਆਓ ਹੁਣ ਸਮਾਪਤੀ ਦਾ ਸਮਾਂ ਹੈ। ਪਹਿਲਾਂ ਸਤਿਗੁਰਾਂ ਦੇ ਅੱਗੇ ਜੋਦੜੀਆਂ ਹੋਣਗੀਆਂ, ਅਰਦਾਸਾਂ ਬੇਨਤੀਆਂ ਹੋਣਗੀਆਂ ਤੇ ਸਤਿਗੁਰਾਂ ਦੇ ਪਾਵਨ ਹੁਕਮ ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਾਇਆ, ਖਿਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।